Jaya Bachchan ਅਤੇ ਪਾਪਾਰਾਜ਼ੀ ਦੇ ਸੰਬੰਧਾਂ ਬਾਰੇ ਹਮੇਸ਼ਾ ਬਹੁਤ ਚਰਚਾ ਹੁੰਦੀ ਰਹੀ ਹੈ। ਹਾਲ ਹੀ ਦੇ ਵਿੱਚ ਇੱਕ ਸਮਾਗਮ ਦੌਰਾਨ ਬਜ਼ੁਰਗ ਅਦਾਕਾਰਾ ਨੇ ਕਿਹਾ ਹੈ ਕਿ ਉਸ ਦਾ ਪਾਪਾਰਾਜ਼ੀ ਦੇ ਨਾਲ ਜ਼ੀਰੋ ਰਿਸ਼ਤਾ ਹੈ। ਉਸ ਦੀ ਟਿੱਪਣੀ ਨੇ ਸਥਿਤੀ ਨੂੰ ਹੋਰ ਗੰਭੀਰ ਬਣਾ ਦਿੱਤਾ ਹੈ, ਜਿਸ ਕਾਰਨ ਕਈ ਪ੍ਰਮੁੱਖ ਪਾਪਾਰਾਜ਼ੀ ਫੋਟੋਗ੍ਰਾਫਰਾਂ ਨੇ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ ਹੈ। ਉਹਨਾਂ ਨੇ ਬੱਚਨ ਪਰਿਵਾਰ ਨੂੰ ਕਵਰ ਨਾ ਕਰਨ ਦਾ ਫੈਸਲਾ ਵੀ ਕੀਤਾ ਹੈ। ਬੀਤੇ ਦਿਨੀ ਇੱਕ ਨਿੱਜੀ ਟੀਵੀ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ Jaya Bachchan ਨੇ ਜਿਸ ਢੰਗ ਦੇ ਨਾਲ ਮੁੰਬਈ ਦੇ ਪੱਤਰਕਾਰਾਂ ਬਾਰੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਹਨ, ਉਸ ਤੋਂ ਪੱਤਰਕਾਰ ਹੁਣ ਡਾਢੇ ਨਾਰਾਜ਼ ਹੋ ਗਏ ਨੇ। ਉਹਨਾਂ ਨੇ Jaya Bachchan ਦੇ ਨਾਲ ਸਮੁੱਚੇ ਬੱਚਨ ਪਰਿਵਾਰ ਦਾ ਮੁਕੰਮਲ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ। ਦਰਅਸਲ Jaya Bachchan ਨੇ ਪਿਛਲੇ ਦਿਨੀ ਪੱਤਰਕਾਰ ਨੂੰ ਗੰਦੀਆਂ ਪੈਂਟਾਂ ਪਾਉਣ ਵਾਲੇ ਅਤੇ ਪਤਾ ਨਹੀਂ ਕੀ ਕੀ ਆਖਿਆ ਸੀ।
चलिए, आप लोग भी साथ में। बकवास है, गंदे गंदे सब।
ਇਸ ਤੋਂ ਬਾਅਦ ਕਈ ਫੋਟੋਗ੍ਰਾਫੀ ਅਤੇ ਵੀਡੀਓ ਏਜੰਸੀਆਂ ਇਸ ਤੋਂ ਨਾਰਾਜ਼ ਹਨ। ਉਹਨਾਂ ਨੇ Jaya Bachchan ਦੇ ਬਿਆਨ ਦੀ ਸਖਤ ਨਿੰਦਾ ਕੀਤੀ ਹੈ ਅਤੇ ਕਿਹਾ ਹੈ ਕਿ ਆਖਰਕਾਰ ਉਹਨਾਂ ਨੂੰ ਇਹ ਹੱਕ ਕਿਸ ਨੇ ਦਿੱਤਾ ਕਿ ਉਹ ਪੱਤਰਕਾਰਾਂ ਨੂੰ ਨੀਵਾਂ ਦਿਖਾਉਣ। ਪੱਤਰਕਾਰਾਂ ਅਤੇ ਫੋਟੋਗ੍ਰਾਫਰਾਂ ਨੇ ਇਹ ਤੈਅ ਕੀਤਾ ਹੈ ਕਿ ਉਹ Jaya Bachchan ਅਤੇ ਪੂਰੇ ਬੱਚਨ ਪਰਿਵਾਰ ਨੂੰ ਬਾਈਕਾਟ ਕਰਨਗੇ। ਬਾਲੀਵੁੱਡ ਦੀਆਂ ਕੁਝ ਪੈਪਰਾਜ਼ੀ ਏਜੰਸੀਆਂ Jaya Bachchan ਦੇ ਖਿਲਾਫ Cine and T V Artist Association ਵਿੱਚ ਇੱਕ ਰਸਮੀ ਸ਼ਿਕਾਇਤ ਦਰਜ ਕਰਨ ਦੀ ਤਿਆਰੀ ਕਰ ਰਹੀਆਂ ਨੇ। ਪੈਪਰਾਜ਼ੀ ਏਜੰਸੀਆਂ ਤੇ ਪੱਤਰਕਾਰ ਉਹ ਹੁੰਦੇ ਹਨ ਜੋ ਦੇਸ਼ ਵਿਦੇਸ਼ ਦੀਆਂ ਪ੍ਰਸਿੱਧ ਹਸਤੀਆਂ ਦਾ ਅਕਸਰ ਪਿੱਛਾ ਕਰਦੇ ਰਹਿੰਦੇ ਨੇ ਤੇ ਉਹਨਾਂ ਦੀਆਂ ਤਸਵੀਰਾਂ ਤੇ ਵੀਡੀਓਜ਼ ਕਲਿੱਪ ਤਿਆਰ ਕਰਦੇ ਰਹਿੰਦੇ ਨੇ। ਫਿਰ ਉਹ ਤਸਵੀਰਾਂ ਤੇ ਵੀਡੀਓਜ਼ ਕਲਿੱਪਸ ਮੀਡੀਆ ਏਜੰਸੀਆਂ ਨੂੰ ਵੇਚੀਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਅਧਿਕਾਰਤ ਸ਼ਿਕਾਇਤ ਸੌਂਪਣ ਤੋਂ ਪਹਿਲਾਂ ਆਪਸ ਵਿੱਚ ਗੱਲਬਾਤ ਕਰ ਰਹੇ ਨੇ। ਹਾਲੇ ਸ਼ਿਕਾਇਤ ਦਰਜ ਹੋਈ ਹੈ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਆਈ ਹੈ, ਪਰ ਜਲਦ ਹੀ ਹੋ ਸਕਦੀ ਹੈ। Jaya Bachchan ਨੇ ਬਿਆਨ ਦਿੱਤਾ ਹੈ ਕਿ ਉਸ ਨਾਲ ਪੈਪਰਾਜ਼ੀ ਕੰਪਨੀਆਂ ਕਾਫੀ ਨਾਰਾਜ਼ ਹਨ। ਜਇਆ ਨੇ ਉਹਨਾਂ ਦੇ ਸੱਭਿਆਚਾਰ ਦੇ ਨਾਲ-ਨਾਲ ਉਹਨਾਂ ਦੀ ਪਰਵਰਿਸ਼ ਤੇ ਵੀ ਸਵਾਲ ਖੜਾ ਕਰ ਦਿੱਤਾ ਹੈ। ਜਇਆ ਨੇ ਉਹਨਾਂ ਦੇ ਪਿਛੋਕੜ ਪਹਿਰਾਵੇ ਦੇ ਨਾਲ-ਨਾਲ ਕਈ ਬਾਕੀ ਚੀਜ਼ਾਂ ਤੇ ਸਵਾਲ ਖੜਾ ਕਰ ਦਿੱਤਾ ਹੈ, ਜਿਸ ਨਾਲ ਉਹਨਾਂ ਨੂੰ ਅਪਮਾਨਿਤ ਮਹਿਸੂਸ ਹੋਇਆ। ਇਸੇ ਦੇ ਬਾਅਦ ਹੁਣ ਜਇਆ ਨੂੰ ਬਾਈਕਾਟ ਕਰਨ ਦੀ ਤਿਆਰੀ ਕੀਤੀ ਗਈ ਹੈ ਅਤੇ ਨਾਲ ਹੀ ਸ਼ਿਕਾਇਤ ਵੀ ਦਰਜ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ। Jaya Bachchan ਨੇ ਕਿਹਾ ਕਿ ਉਹਨਾਂ ਨੂੰ ਪੈਪ ਕਲਚਰ ਬਿਲਕੁਲ ਪਸੰਦ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਮੀਡੀਆ ਦਾ ਸਨਮਾਨ ਕਰਦੇ ਹਨ ਕਿਉਂਕਿ ਉਹਨਾਂ ਦੇ ਪਿਤਾ ਖੁਦ ਇੱਕ ਪੱਤਰਕਾਰ ਰਹੇ ਹਨ, ਪਰ ਪੈਪਰਾਜ਼ੀ ਨਾਲ ਉਹਨਾਂ ਦਾ ਰਿਸ਼ਤਾ ਜ਼ੀਰੋ ਹੈ। ਇਸ ਦੇ ਨਾਲ ਹੀ ਜਇਆ ਨੇ ਤਿੱਖੇ ਅਤੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਅਤੇ ਕਿਹਾ, ਮਗਰ ਇਹ ਜੋ ਬਾਹਰ ਡਰੇਨ ਪਾਈਪ ਟਾਈਟ ਗੰਦੇ ਗੰਦੇ ਪੈਂਟ ਪਹਿਨ ਕੇ ਹੱਥ ਵਿੱਚ ਮੋਬਾਈਲ ਲੈ ਕੇ ਉਹ ਸੋਚਦੇ ਹਨ ਕਿ ਤੁਹਾਡੀਆਂ ਫੋਟੋਆਂ ਖਿੱਚ ਸਕਦੇ ਹਨ ਅਤੇ ਜੋ ਮਨ ਆਉਂਦਾ ਕਹਿ ਸਕਦੇ ਹਨ। ਉਹ ਕਿਸ ਤਰ੍ਹਾਂ ਦੇ ਕਮੈਂਟਸ ਪਾਸ ਕਰਦੇ ਹਨ, ਇਹ ਕਿਵੇਂ ਦੇ ਲੋਕ ਹਨ, ਕਿੱਥੋਂ ਆਉਂਦੇ ਹਨ, ਕਿਸ ਤਰ੍ਹਾਂ ਦੀ ਐਜੂਕੇਸ਼ਨ ਹੈ, ਕੀ ਬੈਕਗ੍ਰਾਉਂਡ ਹੈ। ਇਸ ਤੋਂ ਬਾਅਦ ਮਾਮਲਾ ਵਧਦਾ ਜਾ ਰਿਹਾ ਹੈ। ਬੀਤੇ ਦਿਨੀ ਇੱਕ ਨਿੱਜੀ ਟੀਵੀ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ Jaya Bachchan ਨੇ ਜਿਸ ਢੰਗ ਦੇ ਨਾਲ ਮੁੰਬਈ ਦੇ ਪੱਤਰਕਾਰਾਂ ਬਾਰੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਹਨ, ਉਸ ਤੋਂ ਪੱਤਰਕਾਰ ਹੁਣ ਡਾਢੇ ਨਾਰਾਜ਼ ਹੋ ਗਏ ਨੇ। ਉਹਨਾਂ ਨੇ Jaya Bachchan ਦੇ ਨਾਲ ਸਮੁੱਚੇ ਬੱਚਨ ਪਰਿਵਾਰ ਦਾ ਮੁਕੰਮਲ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ। ਦਰਅਸਲ Jaya Bachchan ਨੇ ਪਿਛਲੇ ਦਿਨੀ ਪੱਤਰਕਾਰ ਨੂੰ ਗੰਦੀਆਂ ਪੈਂਟਾਂ ਪਾਉਣ ਵਾਲੇ ਅਤੇ ਪਤਾ ਨਹੀਂ ਕੀ ਕੀ ਆਖਿਆ ਸੀ।
चलिए, आप लोग भी साथ में आ जाइए। बकवास सब गंदे गंदे सब।
ਇਸ ਤੋਂ ਬਾਅਦ ਕਈ ਫੋਟੋਗ੍ਰਾਫੀ ਅਤੇ ਵੀਡੀਓ ਏਜੰਸੀਆਂ ਇਸ ਤੋਂ ਨਾਰਾਜ਼ ਹਨ। ਉਹਨਾਂ ਨੇ Jaya Bachchan ਦੇ ਬਿਆਨ ਦੀ ਸਖਤ ਨਿੰਦਾ ਕੀਤੀ ਹੈ ਅਤੇ ਕਿਹਾ ਹੈ ਕਿ ਆਖਰਕਾਰ ਉਹਨਾਂ ਨੂੰ ਇਹ ਹੱਕ ਕਿਸ ਨੇ ਦਿੱਤਾ ਕਿ ਉਹ ਪੱਤਰਕਾਰਾਂ ਨੂੰ ਨੀਵਾਂ ਦਿਖਾਉਣ। ਪੱਤਰਕਾਰਾਂ ਅਤੇ ਫੋਟੋਗ੍ਰਾਫਰਾਂ ਨੇ ਇਹ ਤੈਅ ਕੀਤਾ ਹੈ ਕਿ ਉਹ Jaya Bachchan ਅਤੇ ਪੂਰੇ ਬੱਚਨ ਪਰਿਵਾਰ ਨੂੰ ਬਾਈਕਾਟ ਕਰਨਗੇ। ਬਾਲੀਵੁੱਡ ਦੀਆਂ ਕੁਝ ਪੈਪਰਾਜ਼ੀ ਏਜੰਸੀਆਂ Jaya Bachchan ਦੇ ਖਿਲਾਫ Cine and T V Artist Association ਵਿੱਚ ਇੱਕ ਰਸਮੀ ਸ਼ਿਕਾਇਤ ਦਰਜ ਕਰਨ ਦੀ ਤਿਆਰੀ ਕਰ ਰਹੀਆਂ ਨੇ। ਪੈਪਰਾਜ਼ੀ ਏਜੰਸੀਆਂ ਤੇ ਪੱਤਰਕਾਰ ਉਹ ਹੁੰਦੇ ਹਨ ਜੋ ਦੇਸ਼ ਵਿਦੇਸ਼ ਦੀਆਂ ਪ੍ਰਸਿੱਧ ਹਸਤੀਆਂ ਦਾ ਅਕਸਰ ਪਿੱਛਾ ਕਰਦੇ ਰਹਿੰਦੇ ਨੇ ਤੇ ਉਹਨਾਂ ਦੀਆਂ ਤਸਵੀਰਾਂ ਤੇ ਵੀਡੀਓਜ਼ ਕਲਿੱਪ ਤਿਆਰ ਕਰਦੇ ਰਹਿੰਦੇ ਨੇ। ਫਿਰ ਉਹ ਤਸਵੀਰਾਂ ਤੇ ਵੀਡੀਓਜ਼ ਕਲਿੱਪਸ ਮੀਡੀਆ ਏਜੰਸੀਆਂ ਨੂੰ ਵੇਚੀਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਅਧਿਕਾਰਤ ਸ਼ਿਕਾਇਤ ਸੌਂਪਣ ਤੋਂ ਪਹਿਲਾਂ ਆਪਸ ਵਿੱਚ ਗੱਲਬਾਤ ਕਰ ਰਹੇ ਨੇ। ਹਾਲੇ ਸ਼ਿਕਾਇਤ ਦਰਜ ਹੋਈ ਹੈ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਆਈ ਹੈ, ਪਰ ਜਲਦ ਹੀ ਹੋ ਸਕਦੀ ਹੈ। Jaya Bachchan ਨੇ ਬਿਆਨ ਦਿੱਤਾ ਹੈ ਕਿ ਉਸ ਨਾਲ ਪੈਪਰਾਜ਼ੀ ਕੰਪਨੀਆਂ ਕਾਫੀ ਨਾਰਾਜ਼ ਹਨ। ਜਇਆ ਨੇ ਉਹਨਾਂ ਦੇ ਸੱਭਿਆਚਾਰ ਦੇ ਨਾਲ-ਨਾਲ ਉਹਨਾਂ ਦੀ ਪਰਵਰਿਸ਼ ਤੇ ਵੀ ਸਵਾਲ ਖੜਾ ਕਰ ਦਿੱਤਾ ਹੈ। ਜਇਆ ਨੇ ਉਹਨਾਂ ਦੇ ਪਿਛੋਕੜ ਪਹਿਰਾਵੇ ਦੇ ਨਾਲ-ਨਾਲ ਕਈ ਬਾਕੀ ਚੀਜ਼ਾਂ ਤੇ ਸਵਾਲ ਖੜਾ ਕਰ ਦਿੱਤਾ ਹੈ, ਜਿਸ ਨਾਲ ਉਹਨਾਂ ਨੂੰ ਅਪਮਾਨਿਤ ਮਹਿਸੂਸ ਹੋਇਆ। ਇਸੇ ਦੇ ਬਾਅਦ ਹੁਣ ਜਇਆ ਨੂੰ ਬਾਈਕਾਟ ਕਰਨ ਦੀ ਤਿਆਰੀ ਕੀਤੀ ਗਈ ਹੈ ਅਤੇ ਨਾਲ ਹੀ ਸ਼ਿਕਾਇਤ ਵੀ ਦਰਜ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ। Jaya Bachchan ਨੇ ਕਿਹਾ ਕਿ ਉਹਨਾਂ ਨੂੰ ਪੈਪ ਕਲਚਰ ਬਿਲਕੁਲ ਪਸੰਦ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਮੀਡੀਆ ਦਾ ਸਨਮਾਨ ਕਰਦੇ ਹਨ ਕਿਉਂਕਿ ਉਹਨਾਂ ਦੇ ਪਿਤਾ ਖੁਦ ਇੱਕ ਪੱਤਰਕਾਰ ਰਹੇ ਹਨ, ਪਰ ਪੈਪਰਾਜ਼ੀ ਨਾਲ ਉਹਨਾਂ ਦਾ ਰਿਸ਼ਤਾ ਜ਼ੀਰੋ ਹੈ। ਇਸ ਦੇ ਨਾਲ ਹੀ ਜਇਆ ਨੇ ਤਿੱਖੇ ਅਤੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਅਤੇ ਕਿਹਾ, ਮਗਰ ਇਹ ਜੋ ਬਾਹਰ ਡਰੇਨ ਪਾਈਪ ਟਾਈਟ ਗੰਦੇ ਗੰਦੇ ਪੈਂਟ ਪਹਿਨ ਕੇ ਹੱਥ ਵਿੱਚ ਮੋਬਾਈਲ ਲੈ ਕੇ ਉਹ ਸੋਚਦੇ ਹਨ ਕਿ ਤੁਹਾਡੀਆਂ ਫੋਟੋਆਂ ਖਿੱਚ ਸਕਦੇ ਹਨ ਅਤੇ ਜੋ ਮਨ ਆਉਂਦਾ ਕਹਿ ਸਕਦੇ ਹਨ। ਉਹ ਕਿਸ ਤਰ੍ਹਾਂ ਦੇ ਕਮੈਂਟਸ ਪਾਸ ਕਰਦੇ ਹਨ, ਇਹ ਕਿਵੇਂ ਦੇ ਲੋਕ ਹਨ, ਕਿੱਥੋਂ ਆਉਂਦੇ ਹਨ, ਕਿਸ ਤਰ੍ਹਾਂ ਦੀ ਐਜੂਕੇਸ਼ਨ ਹੈ, ਕੀ ਬੈਕਗ੍ਰਾਉਂਡ ਹੈ। ਇਸ ਤੋਂ ਬਾਅਦ ਮਾਮਲਾ ਵਧਦਾ ਜਾ ਰਿਹਾ ਹੈ। ਬੀਤੇ ਦਿਨੀ ਇੱਕ ਨਿੱਜੀ ਟੀਵੀ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ Jaya Bachchan ਨੇ ਜਿਸ ਢੰਗ ਦੇ ਨਾਲ ਮੁੰਬਈ ਦੇ ਪੱਤਰਕਾਰਾਂ ਬਾਰੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਹਨ, ਉਸ ਤੋਂ ਪੱਤਰਕਾਰ ਹੁਣ ਡਾਢੇ ਨਾਰਾਜ਼ ਹੋ ਗਏ ਨੇ। ਉਹਨਾਂ ਨੇ Jaya Bachchan ਦੇ ਨਾਲ ਸਮੁੱਚੇ ਬੱਚਨ ਪਰਿਵਾਰ ਦਾ ਮੁਕੰਮਲ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ। ਦਰਅਸਲ Jaya Bachchan ਨੇ ਪਿਛਲੇ ਦਿਨੀ ਪੱਤਰਕਾਰ ਨੂੰ ਗੰਦੀਆਂ ਪੈਂਟਾਂ ਪਾਉਣ ਵਾਲੇ ਅਤੇ ਪਤਾ ਨਹੀਂ ਕੀ ਕੀ ਆਖਿਆ ਸੀ।
चलिए, आप लोग भी साथ में आ बकवास है, गंदे गंदे सब।
ਇਸ ਤੋਂ ਬਾਅਦ ਕਈ ਫੋਟੋਗ੍ਰਾਫੀ ਅਤੇ ਵੀਡੀਓ ਏਜੰਸੀਆਂ ਇਸ ਤੋਂ ਨਾਰਾਜ਼ ਹਨ। ਉਹਨਾਂ ਨੇ Jaya Bachchan ਦੇ ਬਿਆਨ ਦੀ ਸਖਤ ਨਿੰਦਾ ਕੀਤੀ ਹੈ ਅਤੇ ਕਿਹਾ ਹੈ ਕਿ ਆਖਰਕਾਰ ਉਹਨਾਂ ਨੂੰ ਇਹ ਹੱਕ ਕਿਸ ਨੇ ਦਿੱਤਾ ਕਿ ਉਹ ਪੱਤਰਕਾਰਾਂ ਨੂੰ ਨੀਵਾਂ ਦਿਖਾਉਣ। ਪੱਤਰਕਾਰਾਂ ਅਤੇ ਫੋਟੋਗ੍ਰਾਫਰਾਂ ਨੇ ਇਹ ਤੈਅ ਕੀਤਾ ਹੈ ਕਿ ਉਹ Jaya Bachchan ਅਤੇ ਪੂਰੇ ਬੱਚਨ ਪਰਿਵਾਰ ਨੂੰ ਬਾਈਕਾਟ ਕਰਨਗੇ। ਬਾਲੀਵੁੱਡ ਦੀਆਂ ਕੁਝ ਪੈਪਰਾਜ਼ੀ ਏਜੰਸੀਆਂ Jaya Bachchan ਦੇ ਖਿਲਾਫ Cine and T V Artist Association ਵਿੱਚ ਇੱਕ ਰਸਮੀ ਸ਼ਿਕਾਇਤ ਦਰਜ ਕਰਨ ਦੀ ਤਿਆਰੀ ਕਰ ਰਹੀਆਂ ਨੇ। ਪੈਪਰਾਜ਼ੀ ਏਜੰਸੀਆਂ ਤੇ ਪੱਤਰਕਾਰ ਉਹ ਹੁੰਦੇ ਹਨ ਜੋ ਦੇਸ਼ ਵਿਦੇਸ਼ ਦੀਆਂ ਪ੍ਰਸਿੱਧ ਹਸਤੀਆਂ ਦਾ ਅਕਸਰ ਪਿੱਛਾ ਕਰਦੇ ਰਹਿੰਦੇ ਨੇ ਤੇ ਉਹਨਾਂ ਦੀਆਂ ਤਸਵੀਰਾਂ ਤੇ ਵੀਡੀਓਜ਼ ਕਲਿੱਪ ਤਿਆਰ ਕਰਦੇ ਰਹਿੰਦੇ ਨੇ। ਫਿਰ ਉਹ ਤਸਵੀਰਾਂ ਤੇ ਵੀਡੀਓਜ਼ ਕਲਿੱਪਸ ਮੀਡੀਆ ਏਜੰਸੀਆਂ ਨੂੰ ਵੇਚੀਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਅਧਿਕਾਰਤ ਸ਼ਿਕਾਇਤ ਸੌਂਪਣ ਤੋਂ ਪਹਿਲਾਂ ਆਪਸ ਵਿੱਚ ਗੱਲਬਾਤ ਕਰ ਰਹੇ ਨੇ। ਹਾਲੇ ਸ਼ਿਕਾਇਤ ਦਰਜ ਹੋਈ ਹੈ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਆਈ ਹੈ, ਪਰ ਜਲਦ ਹੀ ਹੋ ਸਕਦੀ ਹੈ। Jaya Bachchan ਨੇ ਬਿਆਨ ਦਿੱਤਾ ਹੈ ਕਿ ਉਸ ਨਾਲ ਪੈਪਰਾਜ਼ੀ ਕੰਪਨੀਆਂ ਕਾਫੀ ਨਾਰਾਜ਼ ਹਨ। ਜਇਆ ਨੇ ਉਹਨਾਂ ਦੇ ਸੱਭਿਆਚਾਰ ਦੇ ਨਾਲ-ਨਾਲ ਉਹਨਾਂ ਦੀ ਪਰਵਰਿਸ਼ ਤੇ ਵੀ ਸਵਾਲ ਖੜਾ ਕਰ ਦਿੱਤਾ ਹੈ। ਜਇਆ ਨੇ ਉਹਨਾਂ ਦੇ ਪਿਛੋਕੜ ਪਹਿਰਾਵੇ ਦੇ ਨਾਲ-ਨਾਲ ਕਈ ਬਾਕੀ ਚੀਜ਼ਾਂ ਤੇ ਸਵਾਲ ਖੜਾ ਕਰ ਦਿੱਤਾ ਹੈ, ਜਿਸ ਨਾਲ ਉਹਨਾਂ ਨੂੰ ਅਪਮਾਨਿਤ ਮਹਿਸੂਸ ਹੋਇਆ। ਇਸੇ ਦੇ ਬਾਅਦ ਹੁਣ ਜਇਆ ਨੂੰ ਬਾਈਕਾਟ ਕਰਨ ਦੀ ਤਿਆਰੀ ਕੀਤੀ ਗਈ ਹੈ ਅਤੇ ਨਾਲ ਹੀ ਸ਼ਿਕਾਇਤ ਵੀ ਦਰਜ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ। Jaya Bachchan ਨੇ ਕਿਹਾ ਕਿ ਉਹਨਾਂ ਨੂੰ ਪੈਪ ਕਲਚਰ ਬਿਲਕੁਲ ਪਸੰਦ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਮੀਡੀਆ ਦਾ ਸਨਮਾਨ ਕਰਦੇ ਹਨ ਕਿਉਂਕਿ ਉਹਨਾਂ ਦੇ ਪਿਤਾ ਖੁਦ ਇੱਕ ਪੱਤਰਕਾਰ ਰਹੇ ਹਨ, ਪਰ ਪੈਪਰਾਜ਼ੀ ਨਾਲ ਉਹਨਾਂ ਦਾ ਰਿਸ਼ਤਾ ਜ਼ੀਰੋ ਹੈ। ਇਸ ਦੇ ਨਾਲ ਹੀ ਜਇਆ ਨੇ ਤਿੱਖੇ ਅਤੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਅਤੇ ਕਿਹਾ, ਮਗਰ ਇਹ ਜੋ ਬਾਹਰ ਡਰੇਨ ਪਾਈਪ ਟਾਈਟ ਗੰਦੇ ਗੰਦੇ ਪੈਂਟ ਪਹਿਨ ਕੇ ਹੱਥ ਵਿੱਚ ਮੋਬਾਈਲ ਲੈ ਕੇ ਉਹ ਸੋਚਦੇ ਹਨ ਕਿ ਤੁਹਾਡੀਆਂ ਫੋਟੋਆਂ ਖਿੱਚ ਸਕਦੇ ਹਨ ਅਤੇ ਜੋ ਮਨ ਆਉਂਦਾ ਕਹਿ ਸਕਦੇ ਹਨ। ਉਹ ਕਿਸ ਤਰ੍ਹਾਂ ਦੇ ਕਮੈਂਟਸ ਪਾਸ ਕਰਦੇ ਹਨ, ਇਹ ਕਿਵੇਂ ਦੇ ਲੋਕ ਹਨ, ਕਿੱਥੋਂ ਆਉਂਦੇ ਹਨ, ਕਿਸ ਤਰ੍ਹਾਂ ਦੀ ਐਜੂਕੇਸ਼ਨ ਹੈ, ਕੀ ਬੈਕਗ੍ਰਾਉਂਡ ਹੈ। ਇਸ ਤੋਂ ਬਾਅਦ ਮਾਮਲਾ ਵਧਦਾ ਜਾ ਰਿਹਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।